ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਜਿੱਦਾਂ ਕਿ ਪਤਾ ਕਿ ਸਾਉਣ ਮਹੀਨਾ ਚੜ੍ਹ ਚੁੱਕਿਆ ਅਤੇ ਸਾਉਣ ਮਹੀਨੇ ਵਿੱਚ ਸਭ ਮਨਪਸੰਦ ਡਿਸ਼ ਕੁੜੀਆਂ ਦੀ ਸਾਉਣ ਦਾ ਸੰਧਾਰਾ, ਯਾਨੀ ਕਿ ਬਿਸਕੁਟ ਜਾਂਦੇ ਨੇ। ਆਹ ਦੇਖੋ ਕਿੱਦਾਂ ਬਿਸਕੁਟ ਬਣਾ ਰਹੇ ਨੇ, ਬਿਸਕੁਟ ਤਿਆਰ ਕਰ ਰਹੇ ਨੇ ਅਤੇ ਇੱਕ ਪਲੇਟ ਵਿੱਚ ਪਾ ਪਾ ਰੱਖੀ ਜਾ ਰਹੇ ਨੇ, ਇੱਕ ਪਲੇਟ ਵਿੱਚ ਪਾ ਪਾ ਰੱਖੀ ਜਾ ਰਹੇ ਤਿਆਰ ਕਰਕੇ ਅਤੇ ਦੂਜਾ ਉਸ ਨੂੰ ਅੱਗ ਵਿੱਚ ਪਕਾ ਰਿਹਾ। ਆਹ ਦੇਖੋ, ਬਹੁਤ ਮਿਹਨਤ ਲੱਗਦੀ ਹੈ ਬਿਸਕੁਟ ਬਣਾਉਣ ਵਿੱਚ। ਇੰਨੀ ਗਰਮੀ ਵਿੱਚ ਅੱਗ ਮੂਹਰੇ ਬੈਠਣਾ, ਸੇਕ ਮੂਹਰੇ ਬੈਠਣਾ ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਸੋ ਇਹਨਾਂ ਨੂੰ ਇਹਨਾਂ ਦੀ ਮਿਹਨਤ ਪੂਰੀ ਦੇਣੀ ਚਾਹੀਦੀ ਹੈ। ਦੇਖੋ ਕਿੱਦਾਂ ਇੱਕ ਬਿਸਕੁਟ ਤਿਆਰ ਕਰ ਰਹੇ ਨੇ। ਇੱਕ ਜਣਾ ਪਲੇਟ ਵਿੱਚ ਤਿਆਰ ਕਰ ਰੱਖੀ ਜਾਂਦਾ, ਦੂਜਾ ਜਣਾ ਸੇਕ ਵਿੱਚ ਰੱਖ ਕੇ, ਦੇਖੋ ਪਕਾ ਲਈ, ਪਕਾ ਕੇ ਉਹ ਕੱਢੀ ਜਾ ਰਿਹਾ। ਹਰ ਇੱਕ ਕੁੜੀ ਲਈ ਇਹ ਬਹੁਤ ਜ਼ਿਆਦਾ ਸਪੈਸ਼ਲ ਮਹੀਨਾ ਹੁੰਦਾ, ਕਿਉਂਕਿ ਇਹਨਾਂ ਦੇ ਸਾਉਣ ਦਾ ਸੰਧਾਰਾ ਆਉਂਦਾ ਉਹਨਾਂ ਨੂੰ। ਦੇਖੋ ਇਹਨਾਂ ਨੇ ਸਾਰੇ ਤਿਆਰ ਕਰ ਕਰ ਰੱਖ ਦੇਣੇ ਆ। ਬਹੁਤ ਹੀ ਸਵਾਦ ਟੇਸਟੀ ਬਣੇ ਨੇ ਕੁਰਕੁਰੇ। ਆ ਦੇਖੋ ਸਾਰੇ ਬਿਸਕੁਟ ਤਿਆਰ ਕਰਤੇ ਨੇ। ਲਓ ਜੀ, ਹੁਣ ਪੀਪਿਆਂ ਵਿੱਚ ਪਾ ਚੁੱਕੇ ਨੇ। ਮੇਰਾ ਵੀ ਸੰਧਾਰਾ ਆ ਚੁੱਕਿਆ ਹੈ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਪਲੀਜ਼। ਆ ਦੇਖੋ, ਚਾਰ ਪੀਪੇ ਭਰ ਚੁੱਕੇ ਨੇ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।